ਤਾਂ ਕਿ ਜਿਹੜੀਆਂ ਹਲਕਾ ਲੈਵਲ ਦੀਆਂ ਮੁਸ਼ਕਲਾਂ ਨੇਗੀਆਂ, ਡਿਸਟ੍ਰਿਕਟ ਲੈਵਲ ਦੀਆਂ ਮੁਸ਼ਕਲਾਂ ਨੇਗੀਆਂ, ਸਟੇਟ ਲੈਵਲ ਦੀਆਂ ਮੁਸ਼ਕਲਾਂ ਨੂੰ ਸੁਣੀਆਂ ਜਾਣ। ਉਹ ਵਪਾਰੀਆਂ ਦੇ ਦੁਆਰ ਆਈ ਹੈਗੀ, ਵਪਾਰੀਆਂ ਦੇ ਘਰ ਚ ਆਈ ਹੈਗੀ, ਟ੍ਰੇਡਰ ਦੇ ਘਰ ਚ ਆਈ ਹੈਗੀ। ਸੋ ਸਰਕਾਰ ਦਾ ਮਕਸਦ ਹੈ ਕਿ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਵੱਧ ਤੋਂ ਵੱਧ ਹੱਲ ਹੋਣ। ਕੋਈ ਵੀ ਫੰਕਸ਼ਨ ਆ, ਉਹਦੇ ਵਿੱਚ ਆਫੀਸਰ ਸਾਹਿਬਾਨ ਆ ਵੀ ਸਕਦੇ ਨੇ, ਬੋਲ ਵੀ ਸਕਦੇ ਨੇਗੇ। ਔਰ ਮੈਂ ਸਮਝਦਾ ਜਿਹੜੀ ਆਪੋਜੀਸ਼ਨ ਨੂੰ ਨਹੀਂ ਪਤਾ, ਅੱਜ ਵੀ ਸਾਰੇ ਆਫੀਸਰ ਸਾਹਿਬਾਨ ਆਏ ਨੇਗੇ। ਪੂਰਾ ਪੰਜਾਬ ਜਾਣਦਾ ਕਿ ਬਿਕਰਮ ਮਜੀਠੀਆ ਦੇ ਉੱਤੇ ਸੰਗੀਨ ਦੋਸ਼ਾਂ ਦੇ ਤਹਿਤ ਉਹ ਅ, ਜਿਹੜਾ ਜੇਲ੍ਹ ਕੱਟ ਕੇ ਆਇਆ ਹੈਗਾ ਔਰ ਆਨਰੇਬਲ ਸੁਪਰੀਮ ਕੋਰਟ ਨੇ ਉਹਨੂੰ ਜ਼ਮਾਨਤ ਦਿੱਤੀ ਹੈਗੀ।
ਅ, ਸਰ, ਅੱਜ ਜਿਹੜੇ ਟ੍ਰੇਡ ਵਿੰਗ ਦੀ ਅ, ਤੁਸੀਂ ਅੱਜ ਅ, ਜਿਹੜੀ ਹੈਗੀ ਆ ਇੱਕ ਮੀਟਿੰਗ ਵੀ ਹੈ ਤੇ ਨਾਲ ਨਾਲ ਵਪਾਰੀਆਂ ਦੀ ਮੁਸ਼ਕਲਾਂ ਵੀ ਸੁਣ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਹ ਦੇਖੋ, ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿਆ ਗਾ ਕਿ ਜਿਹੜੇ ਛੋਟੇ ਵਪਾਰੀ ਨੇ, ਦੁਕਾਨਦਾਰ ਨੇਗੇ, ਉਹਨਾਂ ਦੀ ਗੱਲ ਕੋਈ ਸੁਣਨ ਵਾਲਾ ਨਹੀਂ ਹੈਗਾ। ਉਹਦੇ ਲਈ ਅਸੀਂ ਪੰਜਾਬ ਦਾ ਇੱਕ ਵਪਾਰੀ ਕਮਿਸ਼ਨ, ਜਿਹਨੂੰ ਟ੍ਰੇਡ ਕਮਿਸ਼ਨ ਕਹਿੰਦੇ ਆ, ਉਹਦਾ ਗਠਨ ਕੀਤਾ ਗਾ ਔਰ ਡਿਸਟ੍ਰਿਕਟ ਦਾ ਚੇਅਰਮੈਨ ਔਰ ਅਸੀਂ ਸਟੇਟ ਦੇ ਮੈਂਬਰ ਲਾਏ ਨੇਗੇ ਔਰ ਹਲਕਾ ਦੇ ਜੋ ਟ੍ਰੇਡ ਵਿੰਗ ਦੇ ਚੇਅਰਮੈਨ ਨੇ, ਉਹ ਵੀ ਲਾਏ ਨੇਗੇ, ਤਾਂ ਕਿ ਜਿਹੜੀਆਂ ਹਲਕਾ ਲੈਵਲ ਦੀਆਂ ਮੁਸ਼ਕਲਾਂ ਨੇਗੀਆਂ, ਡਿਸਟ੍ਰਿਕਟ ਲੈਵਲ ਦੀਆਂ ਮੁਸ਼ਕਲਾਂ ਨੇਗੀਆਂ, ਸਟੇਟ ਲੈਵਲ ਦੀਆਂ ਮੁਸ਼ਕਲਾਂ ਨੂੰ ਸੁਣੀਆਂ ਜਾਣ ਔਰ ਜਿਹੜੀਆਂ ਮੌਕੇ ਤੇ ਹੱਲ ਹੋ ਸਕਦੀਆਂ ਨੇ, ਮੌਕੇ ਤੇ ਹੱਲ ਕੀਤੀਆਂ ਜਾਣ ਔਰ ਜਿਹੜੀਆਂ ਮੌਕੇ ਤੇ ਹੱਲ ਨਹੀਂ ਹੋ ਸਕਦੀਆਂ ਸਟੇਟ ਲੈਵਲ ਦੀਆਂ, ਨੂੰ ਮੇਰੇ ਤੱਕ ਪਹੁੰਚਾਈਆਂ ਜਾਣ। ਕਿਉਂਕਿ ਅਸੀਂ ਇਹ ਸਟੇਟ ਬੈਂਕ ਦਾ ਜਿਹੜਾ ਵਾਈਸ ਚੇਅਰਮੈਨ ਆ, ਉਹ ਅਨਿਲ ਠਾਕੁਰ ਜੀ ਨੂੰ ਲਾਇਆ ਗਿਆ, ਜਿਹੜੇ ਬਠਿੰਡੇ ਤੋਂ ਨੇਗੇ। ਸੋ ਅੱਜ ਪਹਿਲੀ ਜਿਹੜੀ ਸ਼ੁਰੂਆਤ ਹੋਈ ਹੈਗੀ, ਸੋ ਅੱਜ ਓਪਨ ਦੇ ਵਿੱਚ ਮਾਰਕੀਟ ਦੇ ਵਿੱਚ ਮੀਟਿੰਗ ਰੱਖੀ ਹੈ। ਇੱਥੇ ਮੀਟਿੰਗ ਦੇ ਵਿੱਚ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣਾਂਗੇ ਔਰ ਸੁਣਨ ਤੋਂ ਬਾਅਦ ਉਹਨਾਂ ਦੇ ਜਿਹੜੇ ਮੌਕੇ ਤੇ ਹੱਲ ਹੋਣੇ ਆ, ਮੌਕੇ ਤੇ ਕਰਾਂਗੇ, ਜਿਹੜੇ ਨਹੀਂ ਹੋਣ ਵਾਲੀਆਂ ਹੋਣਗੀਆਂ, ਉਹਨਾਂ ਨੂੰ ਲਿਆ ਕੇ ਬਾਅਦ ਦੇ ਵਿੱਚ ਉਹਨਾਂ ਦਾ ਹੱਲ ਕਰਕੇ ਦੇਵਾਂਗੇ, ਤਾਂ ਕਿ ਸਰਕਾਰ ਜਿਹੜੀ ਆ ਹੁਣ ਉਹ ਵਪਾਰੀਆਂ ਦੇ ਦੁਆਰ ਆਈ ਹੈਗੀ, ਵਪਾਰੀਆਂ ਦੇ ਘਰ ਚ ਆਈ ਹੈਗੀ, ਟ੍ਰੇਡਰ ਦੇ ਘਰ ਚ ਆਈ ਹੈਗੀ। ਸੋ ਸਰਕਾਰ ਦਾ ਮਕਸਦ ਹੈ ਕਿ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਵੱਧ ਤੋਂ ਵੱਧ ਹੱਲ ਹੋਣ ਔਰ ਕੋਈ ਵੀ ਇੱਦਾਂ ਜਿਹੜਾ ਮੁਸ਼ਕਲ ਤੋਂ ਬਿਨਾਂ ਅਧੂਰਾ ਨਾ ਰਹੇ। ਸੋ ਅਸੀਂ ਅੱਜ ਵਪਾਰੀਆਂ ਦੇ ਦੁਆਰ ਤੇ ਆ ਕੇ ਉਹਨਾਂ ਦੇ ਮੁਸ਼ਕਲਾਂ ਸੁਣ ਰਹੇ ਹਾਂ ਤੇ ਉਹਨਾਂ ਦਾ ਹੱਲ ਕਰ ਰਹੇ ਹਾਂ।
ਅ, ਸਰ, ਇਹਨਾਂ ਨੂੰ ਕੋਈ ਪਾਵਰਾਂ ਵੀ ਦਿੱਤੀਆਂ ਜਾਣਗੀਆਂ ਕਮਿਸ਼ਨ ਨੂੰ ਜਿਵੇਂ
ਬਿਲਕੁਲ, ਇਹਨਾਂ ਦੇ ਕਮਿਸ਼ਨ ਦੇ ਮੈਂਬਰ ਸਾਹਿਬਾਨ, ਜਿਹੜੇ ਚੇਅਰਮੈਨ ਸਾਹਿਬਾਨ ਨੇਗੇ, ਡਿਸਟ੍ਰਿਕਟ ਲੈਵਲ ਦੇ, ਤਹਿਸੀਲ ਲੈਵਲ ਦੇ, ਸਟੇਟ ਲੈਵਲ ਦੇ, ਇਹਨਾਂ ਨੇ ਬਿਲਕੁਲ ਫੁੱਲ ਪਾਵਰਾਂ ਨੇਗੀਆਂ। ਇਹ ਸਾਰੇ ਅੱਜ ਆਫੀਸਰ ਸਾਹਿਬਾਨ ਆਏ ਨੇਗੇ, ਮੌਕੇ ਤੇ ਆਫੀਸਰ ਸਾਹਿਬਾਨ ਆਏ ਨੇਗੇ, ਤਾਂ ਹੀ ਆਏ ਨੇਗੇ ਕਿ ਮੌਕੇ ਤੇ ਬੈਠ ਕੇ ਹੱਲ ਕਰਕੇ ਜਾਇਓ। ਜੇ ਕੋਈ ਰਹਿ ਗਈ, ਜੇ ਮੰਨ ਲਓ ਕਿਸੇ ਦਾ ਬਜਟ ਕੋਈ ਹੋਣਾਗਾ, ਵੱਡਾ ਬਜਟ ਆ ਉਹਦਾ, ਤਾਂ ਉਹਦੇ ਲਈ ਅਸੀਂ ਅਲੱਗ ਤੋਂ ਪ੍ਰਬੰਧ ਕਰਾਂਗੇ। ਪਰ ਲੇਕਿਨ ਲੇਕਿਨ ਅਸੀਂ ਅੱਜ ਮੁਸ਼ਕਲਾਂ ਸੁਣ ਕੇ ਕੋਸ਼ਿਸ਼ ਕਰਾਂਗੇ ਇੱਥੇ ਹੱਲ ਹੋ ਜਾਣ। ਜਿਹੜੀਆਂ ਰਹਿਣਗੀਆਂ ਡੀਸੀ ਸਾਹਿਬ ਲੈਵਲ ਦੀਆਂ ਨੇ ਜਾਂ ਕੋਈ ਹੋਰ ਨੇ, ਉਹ ਉੱਥੇ ਹੱਲ ਕਰਾਂਗੇ।
ਕਿ ਮਤਲਬ ਉਪ ਮੁੱਖ ਮੰਤਰੀ ਦੇ ਦੋ ਲਾਉਣ ਦਾ ਚਰਚਾ ਚੱਲ ਰਹੀ ਹੈ, ਕੀ ਲੱਗਦਾ ਹੈ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ ਅਗਰ ਦੋ ਉਪ ਮੁੱਖ ਮੰਤਰੀ ਤੁਹਾਡੇ ਨਾਮ ਦੀ ਵੀ ਚਰਚਾ ਹੋ ਰਹੀ ਹੈ।
ਦੇਖੋ, ਇਹ ਸਿਰਫ ਦੇਖੋ, ਇਹ ਸਿਰਫ ਤੇ ਸਿਰਫ ਅਖਬਾਰਾਂ 'ਚ ਚਰਚਾ ਹੁੰਦੀ ਹੈ, ਪਰ ਲੇਕਿਨ ਇਸ ਲੈਵਲ ਦੀ ਕੋਈ ਵੀ ਕਿਸੇ ਵੀ ਲੈਵਲ ਦੀ ਚਰਚਾ ਨਹੀਂ ਹੈਗੀ।
ਮੰਤਰੀ ਸਾਹਿਬ, ਕੱਲ ਜਿਹੜੀ ਮੋਗਾ ਰੈਲੀ ਹੋਈ ਹੈ, ਵਿਰੋਧੀ ਧਿਰ ਵੱਲੋਂ ਅਹ, ਉਹ ਸਵਾਲ ਉਠਾਏ ਗਏ ਨੇ ਕਿ ਚੀਫ ਸੈਕਟਰੀ ਔਰ ਡੀਜੀਪੀ ਕਿਸ ਉੱਤੇ ਗਏ ਨੇ ਜਿਹੜੀ ਕਿ
ਜਿਹੜਾ ਸਟੇਟ ਦਾ ਕੋਈ ਵੀ ਫੰਕਸ਼ਨ ਆ, ਉਹਦੇ ਵਿੱਚ ਆਫੀਸਰ ਸਾਹਿਬਾਨ ਆ ਵੀ ਸਕਦੇ ਨੇ, ਬੋਲ ਵੀ ਸਕਦੇ ਨੇਗੇ। ਔਰ ਮੈਂ ਸਮਝਦਾ ਜਿਹੜੀ ਆਪੋਜੀਸ਼ਨ ਨੂੰ ਨਹੀਂ ਪਤਾ, ਅੱਜ ਵੀ ਸਾਰੇ ਆਫੀਸਰ ਸਾਹਿਬਾਨ ਆਏ ਨੇਗੇ।
ਅੱਜ ਵੀ ਸਾਰੇ ਆਫੀਸਰ ਸਾਹਿਬਾਨ ਆਏ ਨੇ, ਉਹ ਤਾਂ ਹੀ ਆਏ ਨੇ ਕਿ ਚੁਣੇ ਹੋਏ ਪ੍ਰਤੀਨਿਧਾਂ ਦੇ ਨਾਲ, ਐਮਐਲਏ ਦੇ ਨਾਲ, ਮੰਤਰੀ ਦੇ ਨਾਲ ਆਫੀਸਰ ਆਊਗਾ ਤਾਂ ਹੀ ਹੱਲ ਹੋਊ ਮੌਕੇ ਤੇ ਮਸਲੇ ਦਾ। ਸੋ ਉਹ ਵਿਚਾਰਿਆਂ ਨੂੰ, ਆਪੋਜੀਸ਼ਨ ਵਾਲਿਆਂ ਨੂੰ ਪਤਾ ਨਹੀਂ ਹੈਗਾ ਕਿ ਕੰਮ ਕਿਵੇਂ ਹੁੰਦੇ ਨੇ।
ਚੀਮਾ ਸਾਹਿਬ, ਅਗਰ ਬੀਜੇਪੀ ਤੇ ਅਕਾਲੀ ਇਕੱਠੇ ਹੁੰਦੇ ਆ, ਕੀ ਲੱਗਦਾ ਪੰਜਾਬ ਦੇ ਵਿੱਚ ਕੀ ਗੱਠਜੋੜ ਇੱਕ ਕਮਾਲ ਕਰ ਪਾਏਗਾ ਜਾਂ ਨਹੀਂ?
ਇਹਦੇ ਨਾਲ ਹੀ ਅੱਜ ਸੁਖਬੀਰ ਬਾਦਲ ਨੇ ਵੀ ਇੱਕ ਜਦੋਂ ਰੈਲੀ ਸਟਾਰਟ ਕੀਤੀ ਹੈ, ਪੰਜਾਬ ਬਚਾਓ ਯਾਤਰਾ, ਉਹਨੂੰ ਕਿਵੇਂ ਦੇਖਦੇ ਜਿਹੜੀ?
ਪੰਜਾਬ- ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਪੰਜਾਬ ਬਚਾਓ ਯਾਤਰਾ ਨਹੀਂ, ਇਹ ਪਰਿਵਾਰ ਬਚਾਓ ਯਾਤਰਾ ਗੀ। ਪੰਜਾਬ ਦੇ ਲੋਕਾਂ ਦੇ ਅੰਦਰ ਨਸ਼ਾ ਫੈਲਾਉਣ ਦਾ ਕੰਮ ਅਕਾਲੀ ਦਲ ਬੀਜੇਪੀ ਨੇ ਕੀਤਾ। ਪੰਜਾਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀ ਦਲ ਦੇ ਰਾਜ 'ਚ ਹੋਈ। ਪੰਜਾਬ ਦੀ ਜਵਾਨੀ ਨੂੰ ਕੁਰਾਹੇ ਪਾਇਆ ਗਿਆ ਔਰ ਪੰਜਾਬ ਦੇ ਅੰਦਰ ਜਿਹੜਾ ਦਾ ਗੈਂਗਸਟਰਵਾਦ ਪੈਦਾ ਕੀਤਾ ਗਿਆ ਔਰ ਨਸ਼ਿਆਂ ਦਾ ਫੈਲਾਅ ਕੀਤਾ ਗਿਆ। ਅੱਜ ਪੰਜਾਬ ਜਿਹੜਾ ਇਹ ਗੱਠਜੋੜ ਤੁਸੀਂ ਕਹਿੰਦੇ ਹੋ, ਜੇਕਰ ਕੱਲ੍ਹ ਨੂੰ ਹੁੰਦਾਗਾ ਤਾਂ ਮੈਂ ਸਮਝਦਾ ਪੰਜਾਬ ਦੇ ਲੋਕ ਇਹਨੂੰ ਇੱਕ ਵਾਰ ਫੇਰ ਉਹੀ ਸਭ ਕੁਝ ਸਿਖਾਉਣਗੇ ਜਿਹੜਾ ਦੋ ਹਜ਼ਾਰ ਸਤਾਰਾਂ ਚ ਸਿਖਾਇਆ ਸੀਗਾ ਔਰ ਬਾਈ ਚ ਸਿਖਾਇਆ ਸੀ।
ਪੁਨਰ ਸਰਜੀਤ ਜਿਹੜੀ ਪਾਰਟੀ ਹੈ ਪੁਨਰ ਸਰਜੀਤ ਅਕਾਲੀ ਦਲ ਪੁਨਰ, ਉਹਨੂੰ ਕਿਵੇਂ ਦੇਖਦੇ ਹੋ?
ਜੀ ਤੁਸੀਂ
ਪੰਜਾਬ ਦੇ ਵਿੱਚ ਕਹਿੰਦੇ ਅਸੀਂ ਅਲੱਗ ਚੱਲਾਂਗੇ ਤੇ ਪੰਜਾਬ ਦੇ ਵਿੱਚ ਕਹਿੰਦੇ ਅਸੀਂ ਕਮਾਲ ਕਰਕੇ ਦਿਖਾਵਾਂਗੇ।
ਆ ਦੇਖੋ, ਪਤਾ ਨਹੀਂ ਅਕਾਲੀ ਦਲ ਦੇ ਕਿੰਨੀਆਂ ਕੁ ਪਾਰਟੀਆਂ, ਨਾਂ ਹੀ ਨਹੀਂ ਪਤਾ ਲੱਗਦੇ। ਮੈਨੂੰ ਤਾਂ ਤੁਹਾਡੇ ਤੋਂ ਨਾਂ ਪਤਾ ਲੱਗਿਆ ਹੈਗਾ ਕੋਈ ਨਵੀਂ ਹੋਰ ਪਾਰਟੀ ਬਣੀ ਹੈ। ਸੋ ਇਹ ਪਤਾ ਨਹੀਂ ਅਕਾਲੀ ਦਲ ਦੇ ਹੁਣ ਟੋਟੇ ਟੋਟੇ ਹੋ ਗਏ।
ਵਿਕਰਮ ਮਜੀਠੀਆ ਵਿਕਰਮ ਮਜੀਠੀਆ ਇਸ ਤੋਂ ਬਾਹਰ ਨੇ, ਕਹਿੰਦੇ ਲਗਾਤਾਰ ਮੌਜੂਦਾ ਪਾਰਟੀ ਜਿਹੜੀ ਆ ਉਹਦੀ ਧੜਕਣਾਂ ਵੱਧਦੀਆਂ ਵੀ ਹੁਣ ਮੁਕਾਬਲਾ ਲਗਾ ਸਖਤ ਹੋ ਸਕਦਾ, ਕਿਉਂਕਿ ਇੱਕ ਯੂਥ ਨੂੰ ਲੈ ਕੇ ਜਿਹੜਾ
ਪੂਰਾ ਪੰਜਾਬ ਜਾਣਦਾ ਕਿ ਬਿਕਰਮ ਮਜੀਠੀਏ ਦੇ ਉੱਤੇ ਸੰਗੀਨ ਦੋਸ਼ਾਂ ਦੇ ਤਹਿਤ ਉਹ ਅ, ਜਿਹੜਾ ਜੇਲ੍ਹ ਕੱਟ ਕੇ ਆਇਆਗਾ ਔਰ ਆਨਰੇਬਲ ਸੁਪਰੀਮ ਕੋਰਟ ਨੇ ਉਹਨੂੰ ਜ਼ਮਾਨਤ ਦਿੱਤੀ ਹੈਗੀ। ਸੋ ਟ੍ਰਾਇਲ ਹਜੇ ਚੱਲਦਾਗਾ, ਬੜੀ ਜਲਦੀ ਟ੍ਰਾਇਲ ਦਾ ਫੈਸਲਾ ਹੋਊਗਾ, ਉਹਨੂੰ ਲਾਮਿਸਾਲ ਸਜ਼ਾ ਮਿਲੂਗੀ।
ਸੀਐਮ ਸਾਹਿਬ ਦੀ ਸਿਹਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਿਹਤ ਬਿਲਕੁਲ ਠੀਕ ਹੈ ਜੀ।
ਗੱਲ ਹੋਈ ਸੀ ਜੀ ਉਸ
ਹਾਂਜੀ।
ਸਰ, ਜਿਹੜੀ ਕਾਲ ਆ ਰਹੀ ਹੈ ਲਗਾਤਾਰ ਕਦੀ ਸਕੂਲ
ਉਹ ਦੇਖੋ, ਮੈਂ ਸਮਝਦਾ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਪੰਜਾਬ ਦੇ ਖਿਲਾਫ ਰਚੀ ਜਾ ਰਹੀ ਹੈ। ਬਿਲਕੁਲ ਪੰਜਾਬ ਦਾ ਮਾਹੌਲ ਠੀਕ ਆ, ਅਹ ਕੋਈ ਨਾ ਕੋਈ ਬੰਦੇ ਜਿਹੜੇ ਪੰਜਾਬ ਦਾ ਮਾਹੌਲ, ਲੋਕਾਂ 'ਚ ਡਰ ਦੀ ਭਾਵਨਾ ਪੈਦਾ ਕਰਨਾ ਚਾਹੁੰਦੇ ਨੇਗੇ। ਸੋ ਇਹਦੇ ਪਿੱਛੇ ਕੋਈ ਨਾ ਕੋਈ ਪੋਲੀਟੀਕਲ ਸਾਜ਼ਿਸ਼ ਆ, ਬੜੀ ਜਲਦੀ ਨੰਗੀ ਕਰਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।